ਦੀਦੀ, ਆਹ ਕੰਮ ਕਰਨ ਲੱਗੇ ਆ? ਛੱਡੋ ਇਹਨੂੰ।
ਰੁਪਿੰਦਰ, ਮੈਂ ਸੋਚਿਆ ਚੱਲ ਭਾਂਡੇ ਮਾਂਜ ਦਿੰਦੀ ਹਾਂ।
ਉਹ ਨਹੀਂ ਨਹੀਂ, ਛੱਡੋ ਇਹਨੂੰ। ਦੱਸ, ਇਹ ਕੰਮ ਤੁਸੀਂ ਕਰਨਾ ਵਾ?
ਨਹੀਂ ਰੁਪਿੰਦਰ, ਫਿਰ ਕੀ ਆ, ਉੱਥੇ ਵੀ ਤੇ ਮੈਂ ਕਰਕੇ ਹੀ ਖਾਂਦੀ ਸੀ। ਉੱਥੇ ਕਿਹੜੀ ਮੈਨੂੰ ਵਿਹਲੀ ਨੂੰ ਦੇਣ ਦੇ ਸੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਆ। ਆਪਣੇ ਘਰ ਤੁਸੀਂ ਬੈਠੇ ਆ, ਬਗਾਨੇ ਘਰ ਥੋੜਾ ਵਾ। ਏਦਾਂ ਦੇ ਕੰਮ ਨਹੀਂ ਕਰੀਦੇ ਹੋਈਦੇ।
ਮੈਨੂੰ ਤੇ ਰੁਪਿੰਦਰ ਅਜੇ ਤੱਕ ਨਹੀਂ ਸਮਝ ਲੱਗੀ ਮੇਰਾ ਘਰ ਕਿਹੜਾ ਵਾ। ਮੈਨੂੰ ਤੇ ਪਤਾ ਹੀ ਨਹੀਂ ਲੱਗਣ ਡਿਆ।
ਚੱਲ ਕੋਈ ਨਹੀਂ, ਕੀ ਕਰਨਾ ਫਿਰ ਦੀਦੀ, ਜਦੋਂ ਕਰਮਾਂ ਦਾ ਹਿਸਾਬ ਕਿਤਾਬ ਕੁਝ ਇਦਾਂ ਦਾ ਹੋ ਜੇ ਨਾ, ਤੇ ਬੰਦਾ ਕੁਝ ਨਹੀਂ ਕਰ ਸਕਦਾ। ਇਹ ਰੱਬ ਦੀਆਂ ਲਿਖੀਆਂ ਵਾ, ਜਿੱਦਾਂ ਰੱਬ ਲਿਖ ਦਿੰਦਾ ਵਾ ਉਹ ਸਭ ਕੁਝ ਹੋ ਕੇ ਰਹਿੰਦਾ ਵਾ। ਜੇ ਬੰਦੇ ਦੇ ਹੱਥ ਵੱਸ ਹੋਵੇ ਤੇ ਫਿਰ ਸਾਰਾ ਕੁਝ ਬੰਦਾ ਆਪ ਨਾ ਬਦਲ ਲੇ।
ਰੁਪਿੰਦਰ, ਮੈਂ ਕਦੀ ਨਹੀਂ ਸੋਚਿਆ ਵੀ ਮੈਨੂੰ ਆਹ ਦਿਨ ਵੇਖਣੇ ਪੈਣਗੇ, ਮੇਰੇ ਨਾਲ ਵੀ ਇੱਦਾਂ ਹੋਊਗੀ। ਮੈਂ ਨਾ ਆਪਣੇ ਵੱਲੋਂ ਤੇ ਕਦੀ ਕਿਸੇ ਦਾ ਮਾੜਾ ਨਹੀਂ ਸੋਚਿਆ ਹੈਗਾ। ਪਤਾ ਨਹੀਂ ਰੱਬ ਕਾਹਦੀ ਸਜ਼ਾ ਦੇਣ ਡਿਆ ਵਾ ਮੈਨੂੰ।
ਦੀਦੀ, ਸਜ਼ਾ ਕਾਹਦੀ ਮਿਲਣੀ ਆ, ਇਹ ਤਾਂ ਰੱਬ ਦੀਆਂ ਲਿਖੀਆਂ ਵਾ। ਪਤਾ ਨਹੀਂ ਆ ਵੀ ਰੱਬ ਨੇ ਵੀ ਕੀ ਬਣਾਇਆ ਵਾ ਨਾ। ਧੀਆਂ ਪਹਿਲਾਂ ਪੇਕਿਆਂ ਘਰ ਹੁੰਦੀਆਂ ਵਾ, ਕਿੱਦਾਂ ਬਚਪਨ ਬਿਤਾਉਂਦੀਆਂ ਵਾ, ਚਲੋ ਵਿਆਹ ਕਰਦੇ ਆ, ਸਾਰੇ ਕੰਮ ਹੁੰਦੇ ਆ। ਗਾੜੀ ਤੇ ਆਪਣੀ ਕਿਸਮਤ ਵਾ ਨਾ, ਕੀ ਕੋ ਸਾਡੇ ਨਾਲ ਹੋਣਾ ਤੇ ਕੀ ਕੁਝ ਨਹੀਂ। ਪਤਾ ਨਹੀਂ ਆ ਵੀ ਧੀਆਂ ਵਿਚਾਰੀਆਂ ਨਾ ਕਿੱਥੇ ਜਾਣ, ਨਾ ਪਿੱਛੇ ਇਹਨਾਂ ਦਾ ਕੋਈ ਘਰ। ਸਹੁਰੇ ਵੀ ਗਾੜੀਓਂ ਕਹਿ ਦਿੰਦੇ ਤੂੰ ਬੇਗਾਨੀ ਆ, ਤੇਰਾ ਇਹ ਘਰ ਨਹੀਂ ਆ। ਅਜੇ ਤੱਕ ਸਮਝ ਨਹੀਂ ਆਈ ਵੀ ਕਿਹੜਾ ਘਰ ਵਾ ਧੀਆਂ ਦਾ, ਕਿੱਥੇ ਜਾਣ। ਸਾਰੀ ਉਮਰ ਘਰ ਬਣਾਉਂਦੀ ਨਹੀਂ ਮਰ ਜਾਂਦੀ ਆ, ਆਹ ਵੀ ਕੰਮ ਕਰ ਲਓ, ਆਹ ਵੀ ਕਰ ਲਈਏ, ਤੇ ਮਗਰੋਂ ਥੋੜੀ ਸਹੁਰੇ ਕਹਿੰਦੇ ਆ ਇਹਨਾਂ ਨੇ ਕੀਤਾ ਕੀ ਆ।
ਰੁਪਿੰਦਰ, ਸਾਰਿਆਂ ਦੀ ਕਿਸਮਤ ਨਾ ਇੱਕੋ ਜਿਹੀ ਨਹੀਂ ਹੁੰਦੀ ਹੈਗੀ। ਹੁਣ ਤੂੰ ਆਪਣੇ ਵੱਲ ਹੀ ਵੇਖ ਲਾ, ਤੂੰ ਸੋਚਿਆ ਸੀ ਵੀ ਮੈਂ ਇਹੋ ਜਿਹਾ ਕੰਮ ਵੀ ਕਦੀ ਕਰੂੰਗੀ ਤੇ ਚਾਹੇ ਮੇਰੇ ਨਾਲ ਇੱਦਾਂ ਹੋਊਗੀ ਮੁੜ ਕੇ। ਇਹ ਨਾ ਰੱਬ ਜਿਹੜਾ ਵਾ ਨਾ ਆਪ ਮੱਤ ਮਾਰਦਾ ਵਾ ਬੰਦੇ ਦੀ। ਹੁਣ ਨਾ ਉਹਨਾਂ ਦੀ ਵੀ ਇਸ ਟਾਈਮ 'ਤੇ ਮੱਤ ਵੱਜੀ ਆ। ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਤੇ ਠੋਕਰ ਲੱਗੂਗੀ, ਪਤਾ ਲੱਗੂਗਾ ਹੀ ਵੀ ਅਸੀਂ ਗਲਤ ਕੀ ਕੀਤਾ ਵਾ। ਹੁਣ ਤੇ ਕਹੀ ਜਾਂਦੇ ਨਾ ਵੀ ਅਸੀਂ ਕੁਝ ਗਲਤ ਨਹੀਂ ਕੀਤਾ ਹੈਗਾ। ਇਹਦੀ ਸਜ਼ਾ ਇਹਨਾਂ ਨੂੰ ਮਿਲੂਗੀ ਤੇ ਜ਼ਰੂਰ ਉੱਦਾਂ।
ਦੀਦੀ, ਬੰਦਾ ਨਾ ਰੱਬ ਭੁੱਲ ਜਾਂਦਾ ਵਾ ਉਦੋਂ, ਪਰ ਰੱਬ ਤੇ ਸਾਰਾ ਕੁਝ ਵੇਖਣ ਦਿਆ ਵਾ, ਕੌਣ ਚੰਗਾ ਕੰਮ ਕਰਦਾ ਵਾ, ਕੌਣ ਮਾੜਾ ਕਰਦਾ ਵਾ।
ਰੱਬ ਤੇ ਵੇਂਹਦਾ ਹੀ ਆ ਰੁਪਿੰਦਰ। ਉੱਦਾਂ ਤੂੰ ਨਾ ਸੋਚ ਕੇ ਵੇਖ ਵੀ ਜਿਹਨੇ ਨਾ ਬਗਾਨੇ ਘਰ ਦੇ ਵਿੱਚ ਧੀ ਮਰਵਾਤੀ ਆ, ਉਹ ਸੱਸ ਕਿੱਦਾਂ ਦੀ ਹੋਊਗੀ। ਤੈਨੂੰ ਕੀ ਪਤਾ ਵਾ ਰੁਪਿੰਦਰ, ਮੈਨੂੰ ਨਾ 10-11 ਸਾਲ ਹੋ ਗਏ ਆ ਵਿਆਹੀ ਆਈ ਨੂੰ। ਮੈਂ ਇਹਦੇ ਨਾਲ ਕਿੱਦਾਂ ਟਾਈਮ ਪਾਸ ਕੀਤਾ ਵਾ, ਉਹ ਤੇ ਮੈਨੂੰ ਹੀ ਪਤਾ ਵਾ।
ਪਰ ਨਾ ਮੈਨੂੰ ਇਹ ਨਹੀਂ ਪਤਾ ਹੈਗਾ ਵੀ ਜਿਹੜੀ ਆ ਆਉਣੀ ਆ, ਇਹ ਇਦਾਂ ਦੀ ਆ ਜਾਣੀ ਆ। ਮੰਮੀ ਇੰਨਾ ਇਹਦੇ ਮਗਰ ਲੱਗ ਜੂਗੀ ਵੀ ਜਿਹੜਾ ਸਭ ਕੁਝ ਉਹਨਾਂ ਨੂੰ ਹੀ ਦੇ ਦੂਗੀ। ਰੁਪਿੰਦਰ, ਦੱਸਣ ਨੂੰ ਤੇ ਨਾ ਮੈਂ ਆਪਣੇ ਪਿੱਛੇ ਸਭ ਕੁਝ ਦੱਸ ਸਕਦੀ ਹਾਂ, ਪਰ ਮੈਂ ਦੱਸਦੀ ਨਹੀਂ ਹੈਗੀ। ਤੈਨੂੰ ਤੇ ਪਤਾ ਹੀ ਆ ਵੀ ਉਹ ਵੀ ਵਿਚਾਰੇ ਨਾ ਪਿੱਛਿਓਂ ਕਿੰਨੇ ਗਰੀਬ ਆ। ਮੈਂ ਉਹਨਾਂ ਨੂੰ ਦੱਸ ਕੇ ਨਾ ਕੋਈ ਦੁੱਖ ਨਹੀਂ ਦੇਣਾ ਚਾਹੁੰਦੀ। ਚਲੋ ਮੇਰੇ ਨਾਲ ਤੇ ਜੋ ਬਣ ਡਿਆ ਬਣ ਹੀ ਡਿਆ। ਜੇ ਮੈਂ ਉਹਨਾਂ ਨੂੰ ਦੱਸੂਗੀ ਨਾ, ਤੈਨੂੰ ਤੇ ਪਤਾ ਹੀ ਆ, ਮਾਂ ਪਿਓ ਵਾਸਤੇ ਨਾ ਧੀਆਂ ਦੀ ਤਕਲੀਫ ਜਿਹੜੀ ਹੁੰਦੀ ਆ ਨਾ, ਉਹ ਜ਼ਿਆਦਾ ਹੁੰਦੀ ਆ। ਉਹ ਤੇ ਜੀਂਦੇ ਹੀ ਮਰ ਜਾਂਦੇ ਆ ਜੇ ਧੀ ਭੈਣ ਔਖੀ ਹੋਵੇ ਤੇ।
ਸਹੀ ਗੱਲ ਵਾ ਦੀਦੀ, ਜੇ ਤੁਸੀਂ ਸੱਚਾਈ ਦੇ ਰਾਹ ਤੇ ਆ ਨਾ ਤੇ ਰੱਬ ਤੁਹਾਡੀ ਨਾ ਜ਼ਰੂਰ ਸੁਣੂਗਾ। ਤੁਸੀਂ ਆਪਣੇ ਮਨ ਦੇ ਵਿੱਚ ਇਦਾਂ ਦੀਆਂ ਗੱਲਾਂ ਨਾ ਲਿਆਇਆ ਕਰੋ ਵੀ ਚਾਹੇ ਮੇਰੇ ਨਾਲ ਇਦਾਂ ਹੋਣ ਦਿਆ ਵਾ, ਚਾਹੇ ਕਿੱਦਾਂ ਵਾ। ਕੋਈ ਨਹੀਂ ਆ, ਤੁਹਾਡੇ ਤੇ ਦਿਨ ਬੜੇ ਚੰਗੇ ਆਉਣੇ ਆ। ਰੱਬ ਨੇ ਤੁਹਾਨੂੰ ਸਾਰਾ ਕੁਝ ਦੇ ਦੇਣਾ ਵਾ ਤੇ ਜਿਹੜੇ ਮਾੜੀ ਨੀਤ ਨਾਲ ਸਾਰਾ ਕੁਝ ਖੋਹਦੇ ਆ ਨਾ, ਤੇ ਉਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ। ਇਹ ਸਭ ਕੁਝ ਨਾ ਮੈਂ ਹੁੰਦਾ ਵੇਖਿਆ ਵਾ।
ਰੁਪਿੰਦਰ, ਹੋਰ ਮੈਨੂੰ ਕੋਈ ਨਹੀਂ ਹੈਗਾ, ਮੈਨੂੰ ਬਸ ਇਹੋ ਹੀ ਆ ਵੀ ਮੈਨੂੰ ਘਰੋਂ ਨਾ ਕੱਢਣ। ਤੈਨੂੰ ਪਤਾ ਹੀ ਆ, ਭਾਜੀ ਤੇਰੇ ਵੀ ਇੱਥੇ ਨਹੀਂ ਹੈਗੇ। ਹੁਣ ਪਿੱਛੇ ਵੀ ਤੈਨੂੰ ਮੈਂ ਦੱਸ ਹੀ ਦਿੱਤਾ ਵਾ ਵੀ ਉੱਥੇ ਮੈਂ ਜਾ ਨਹੀਂ ਸਕਦੀ।
ਹਾਂਜੀ।
ਤੇ ਮੈਂ ਹੁਣ ਜਾਵਾਂ ਕਿੱਥੇ? ਹੁਣ ਤੁਹਾਡੇ ਘਰ ਵੀ ਮੈਂ ਕਿੰਨੇ ਕੁ ਦਿਨ ਬਹੂੰਗੀ? ਵੇਖ ਰੁਪਿੰਦਰ, ਉੱਦਾਂ ਇੱਕ ਗੱਲ ਆ, ਤੂੰ ਹੁਣ ਬਦਲੀ ਆ ਨਾ ਤੇ ਮੈਨੂੰ ਇੰਨਾ ਵਧੀਆ ਲੱਗਣ ਡਿਆ ਨਾ। ਮੇਰੀ ਭੈਣ ਨਾ ਇੱਦਾਂ ਹੀ ਰਵੀਂ ਹੁਣ, ਹੁਣ ਨਾ ਕਿਸੇ ਦੇ ਮਗਰ ਲੱਗੀ ਤੇ ਆਪਣਾ ਘਰ ਨਾ ਬਰਬਾਦ ਨਾ ਕਰੀ।
ਨਹੀਂ ਨਹੀਂ ਦੀਦੀ, ਬੰਦੇ ਨੂੰ ਸਮਝ ਤੇ ਆਉਂਦੀ ਆ, ਪਰ ਠੋਕਰਾਂ ਖਾ ਕੇ ਪਤਾ ਲੱਗਦਾ ਵਾ। ਹੁਣ ਮੇਰੇ ਨਾਲ ਕੀ ਕੁਝ ਬਣਿਆ ਵਾ, ਮੈਨੂੰ ਪਤਾ ਵਾ ਨਾ ਮੈਂ ਆਪਣਾ ਘਰ ਦੋਹਰੇ ਕਿੱਦਾਂ ਵਸਾਇਆ ਵਾ। ਤੇ ਹਾਲੇ ਗਾੜੀ ਵੀ ਕੀ ਪਤਾ ਆ ਕੀ ਬਣਨਾ ਤੇ ਕੀ ਨਹੀਂ ਬਣਨਾ। ਆਪਣੇ ਵੱਲ ਤਾਂ ਬਥੇਰਾ ਘਰ ਜੋੜਨ ਦੀ ਆ ਵੀ ਚੱਲ ਜੋੜ ਕੇ ਹੀ ਰੱਖਾਂ। ਬਾਕੀ ਚਲੋ ਜੋ ਮੇਰੇ ਕਰਮਾਂ ਦੇ ਵਿੱਚ ਵਾ, ਹੋਣਾ ਤੇ ਉਹੋ ਹੀ ਆ।
ਚੱਲ ਕੋਈ ਗੱਲ ਨਹੀਂ, ਕਰ ਲਾ ਫਿਰ ਤੂੰ ਕੰਮ ਤੇ ਮੈਂ ਉੱਧਰ ਵੇਖ ਲੈਂਦੀ ਕੋਈ ਕੰਮ, ਕੱਪੜੇ ਕੁੱਪੜੇ ਜੋੜ ਦਿੰਦੀ ਆ ਫਿਰ।
ਚੱਲ ਰਹਿਣ ਦੋ ਦੀਦੀ, ਐਵੇਂ ਨਾ ਕੰਮ ਲੱਗੇ ਰਿਹੋ ਤੇ ਮੈਂ ਚਾਹ ਚੁ ਬਣਾਉਣੀ ਤੇ ਚਾਹ ਪੀਓ ਘੁੱਟ।
ਨਹੀਂ ਨਹੀਂ ਰੁਪਿੰਦਰ, ਮੇਰੀ ਵੀ ਵਿਹਲੀ ਰਹਿਣ ਦੀ ਆਦਤ ਹੈ ਨਹੀਂ ਆ, ਪਤਾ ਹੀ ਆ ਤੈਨੂੰ। ਮੇਰੇ ਕੋਲ ਇੱਦਾਂ ਵਿਹਲੇ ਨਹੀਂ ਰਿਹਾ ਜਾਣਾ।
ਆਹ ਚਲੋ ਹੁੰਦਾ ਤੇ ਹੈ ਹੀ ਆ। ਚੱਲ ਵੇਖ ਲਓ, ਕੋਈ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਬੜਾ ਮੱਥੇ ਤੇ ਹੱਥ ਰੱਖਿਆ ਵਾ, ਕੀ ਗੱਲ ਹੋਈ ਆ?
ਕੁਝ ਨਹੀਂ, ਗੱਲ ਕੀ ਹੋਣੀ, ਵੈਸੇ ਸੋਚੀ ਜਾਣ ਡਿਆ ਵਾਂ। ਫੁੱਫੜ ਕਹਿੰਦਾ ਮੈਂ ਆਉਣਾ ਵਾਂ, ਉਹਨੂੰ ਜਵਾਬ ਕੀ ਦੇਣਾ ਵਾ?
ਜਵਾਬ ਕੀ ਦੇਣਾ? ਜੋ ਭੂਆ ਨੂੰ ਜਵਾਬ ਦਿੱਤਾ ਵਾ ਉਹੀ ਦੇਣਾ ਫੁੱਫੜ ਨੂੰ ਵੀ।
ਸੰਦੀਪ, ਉਹ ਆ ਨਿਆਣਿਆਂ ਦੀਆਂ ਗੱਲਾਂ, ਠੀਕ ਹੈ ਨਾ? ਐਦਾਂ ਨਹੀਂ ਆ ਸਰਨਾ, ਕੋਈ ਠੋਸ ਜਵਾਬ ਹੋਣਾ ਚਾਹੀਦਾ ਵਾ ਵੀ ਤਾਂ ਕਰਕੇ ਆਪਾਂ ਪੈਲੀ ਨਾ ਲਵਾਈ ਆ।
ਜਦੋਂ ਤੰਗ ਕਰਦੀ ਸਾਨੂੰ ਤੇ ਫਿਰ ਪੈਲੀ ਨਾਂ ਲਵਾਉਣੀ ਸੀ।
ਸੰਦੀਪ, ਤੰਗ ਕਰਦੀ ਦਾ ਮਤਲਬ ਇਹ ਥੋੜੀ ਆ ਕਿ ਉਹਦੀ ਪੈਲੀ ਆਪਣੇ ਨਾਂ ਕਰਾ ਲੈਣੀ ਆ। ਇਹ ਕੀਤਾ ਪਰ ਧੱਕਾ, ਇਹ ਤੈਨੂੰ ਵੀ ਪਤਾ ਵਾ ਤੇ ਮੈਨੂੰ ਵੀ ਪਤਾ ਵਾ।
ਕਾਹਦਾ ਧੱਕਾ ਕੀਤਾ ਵਾ? ਤੁਹਾਨੂੰ ਵੀ ਪਤਾ ਨਾ ਕਿੰਨੀਆਂ ਗੱਲਾਂ ਸੁਣਾਉਂਦੀ ਸੀ, ਮੈਂ ਤੁਹਾਡਾ ਵਿਆਹ ਕਰਤਾ ਵਾ, ਮੈਂ ਹੀ ਖਰਚਾ ਕਰਦੀ ਆ।
ਤੂੰ ਆਪਣੇ ਨਾ ਰਿਸ਼ਤੇਦਾਰ ਵੀ ਇਕੱਠੇ ਕਰ ਲਾ ਭਾਵੇਂ, ਆਪਣੀ ਮੰਮੀ ਨੂੰ ਵੀ ਲੈ ਆਵੀਂ ਨਾਲ ਇੱਥੇ। ਜਦੋਂ ਬੰਦਿਆਂ 'ਚ ਗੱਲ ਹੋਈ ਨਾ ਕਿਤੇ, ਉਹਨੇ ਇਹੋ ਕਹਿਣਾ ਵਾ, ਤੁਸੀਂ ਝੂਠੇ ਹੋ।
ਮੈਂ ਨਹੀਂ ਮੰਨਦੀ ਹੈਗੀ, ਠੀਕ ਆ ਨਾ?
ਤੂੰ ਨਹੀਂ ਮੰਨਦੀ, ਮੰਨਣਾ ਪੈਣਾ ਵਾ। ਹੁਣ ਜਦੋਂ ਫੁੱਫੜ ਆਇਆ ਨਾ, ਉਹਨੂੰ ਜਵਾਬ ਕੀ ਦੇਣਾ ਵਾ? ਅਗਲੇ ਨੇ ਕਹਿਣਾ ਵਾ ਉਹ ਬਾਹਰ ਰਹਿੰਦਾ ਵਾ, ਪਿਓ ਤੁਹਾਡੇ ਸਿਰ ਤੇ ਹੰਨੀ ਆ, ਤੂੰ ਆਹ ਕੰਮ ਕੀਤਾ ਆਪਣੇ ਵੱਡੇ ਭਰਾ ਨਾਲ, ਸਾਨੂੰ ਸ਼ਰਮ ਨਹੀਂ ਆਈ ਉਹ ਮਾੜੀ ਮੋਟੀ?
ਅਸੀਂ ਕੋਈ ਮਾੜਾ ਕੰਮ ਨਹੀਂ ਕੀਤਾ ਹੈਗਾ, ਜੋ ਵੀ ਕੀਤਾ ਨਾ ਚੰਗਾ ਹੀ ਕੀਤਾ ਵਾ।
ਇਹ ਤੇਰੇ ਕਾਗਜ਼ਾਂ ਵਿੱਚ ਵਾ, ਅਸੀਂ ਮਾੜਾ ਕੰਮ ਨਹੀਂ ਕੀਤਾ। ਮੈਨੂੰ ਪਤਾ ਵਾ ਨਾ, ਮੈਂ ਯਾਰ ਬੰਦਿਆਂ 'ਚ ਬਹਿਣਾ ਬਾਹਰ ਜਾ ਕੇ।
ਹਜੇ ਤੇ ਘਰ ਨਾ ਹਜੇ ਤੇ ਘਰ ਲਵਾਉਣਾ ਆਪਾਂ ਨਾ, ਹੁਣ ਤੇ ਮੰਮੀ ਨੇ ਖੁਦ ਕਹਿਤਾ ਵਾ ਕਿ ਘਰ ਵੀ ਤੁਹਾਡੇ ਨਾਂ ਕਰ ਦੇਣਾ ਮੈਂ।
ਉਹ ਮੰਮੀ ਦਾ ਵੀ ਦਿਮਾਗ ਹੈ ਨਹੀਂ ਤੇ ਤੇਰਾ ਵੀ ਦਿਮਾਗ ਹੈ ਨਹੀਂ ਆ, ਤੇ ਇਹ ਤੇਰਾ ਸੁਪਨਾ ਹੀ ਰਹੇ ਨਾ, ਠੀਕ ਹੈ ਨਾ? ਜਿੱਦਾਂ ਰੌਲੀ ਪੈ ਗਈ ਨਾ ਹੁਣ ਪੈਲੀ ਦੀ, ਹੁਣ ਭੁੱਲ ਜਾ ਵੀ ਤੇਰੇ ਨਾਲ ਘਰ ਲੱਗ ਜਾਊਗਾ।
ਕਾਹਦਾ ਸੁਪਨਾ ਮੇਰਾ ਵਿੱਚ ਰਹਿ ਜਾਣਾ ਵਾ?
ਉਹ ਵਿੱਚੇ ਰਹੇ ਨਾ ਸੁਪਨਾ ਤੇਰਾ। ਉਦੋਂ ਟੇਕੇ ਬਹਿ ਜਾਂਦੀ ਕਿਤੇ, ਨਾ ਰੌਲਾ ਪਾਉਂਦੀ ਤੇ ਘਰ ਵੀ ਸਾਡੇ ਨਾਲ ਲੱਗ ਜਾਣਾ ਸੀ। ਪੈਲੀ ਤੇ ਪਹਿਲਾਂ ਲੱਗੀ ਸੀ, ਬਸ ਟੇਕ ਕੇ ਰਿਹਾ ਨਹੀਂ ਗਿਆ। ਮੈਂ ਆਪਣੀ ਮਾਂ ਨੂੰ ਦੱਸਦਾ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਦੱਸਦਾ ਕਿ ਪੈਲੀ ਮੇਰੇ ਨਾਲ ਲੱਗ ਗਈ ਆ।
ਤੇ ਮੈਨੂੰ ਕੀ ਪਤਾ ਸੀ ਕਿ ਇਹ ਕੰਧਾਂ ਨਾਲ ਲੱਗ ਲੱਗ ਕੇ ਸੁਣਦੀ ਆ।
ਤੇ ਤੈਨੂੰ ਇਹ ਨਹੀਂ ਪਤਾ ਉਹ ਘਰ 'ਚ ਹੀ ਰਹਿੰਦੀ ਆ, ਬਾਹਰ ਤਾਂ ਨਹੀਂ ਕਿਤੇ ਗਈ। ਤੂੰ ਗੱਲ ਕਰਨੀ ਹੀ, ਜੋ ਹਵੇਲੀ ਵੀ ਜਾਂਦੀ ਆ, ਸੌ ਕੰਮ ਕਰਦਾ ਬੰਦਾ ਬਾਹਰ, ਉਦੋਂ ਕਰ ਲੈਂਦੀ।
ਜਿੱਦਾਂ ਹੁਣ ਪੈਲੀ ਨਾਂ ਲੱਗੀ ਸੀ, ਘਰ ਵੀ ਨਾਂ ਲੱਗ ਜਾਂਦਾ, ਬਾਅਦ ਚ ਇਹਨਾਂ ਨੂੰ ਪਤਾ ਲੱਗ ਜਾਂਦਾ ਤੇ ਉਦੋਂ ਨਾ ਰੌਲਾ ਪੈਂਦਾ।
ਤੇ ਹੁਣ ਪਿਆ ਹੀ ਆ ਨਾ ਪੈਲੀ ਦਾ, ਇਦਾਂ ਹੀ ਟਾਲ ਦੇਣਾ ਸੀ। ਹੁਣ ਉਹਨੇ ਆਉਣਾ ਨਾ ਫੁੱਫੜ ਨੇ, ਦੇ ਲਈ ਜਵਾਬ ਉਹਨੂੰ ਫਿਰ।
ਉਹ ਟਾਲ ਦੇਣਾ। ਤੇ ਹੁਣ ਵੀ ਟਾਲ ਦਿਓ ਇਦਾਂ ਹੀ। ਹੁਣ ਨਾ ਟਲੂਗਾ।
ਟਾਲ ਦੇ, ਅਗਲੇ ਨੇ ਗੱਲਾਂ ਕਰਨੀਆਂ ਸੌ ਸੌ।
ਤੁਸੀਂ ਟੈਨਸ਼ਨ ਨਾ ਲਓ।
ਪਿੰਡ ਦਾ ਸਰਪੰਚ ਆ ਗਿਆ ਨਾ, ਉਹਨੇ ਵੀ ਸੌ ਸੌ ਗੱਲਾਂ ਕਰਨੀਆਂ ਵਾ ਵੀ ਤੂੰ ਚੰਗਾ ਭਲਾ ਹੀ, ਸਭ ਕੁਝ ਤੈਨੂੰ ਪਤਾ, ਪੜ੍ਹਿਆ ਲਿਖਿਆ ਤੂੰ ਹੈਗਾ ਵਾ, ਕਿਹੋ ਜਿਹੇ ਕੰਮ ਕੀਤੇ ਆ ਤੂੰ।
ਤੁਸੀਂ ਟੈਨਸ਼ਨ ਨਾ ਲਓ, ਮੇਰੇ ਦਿਮਾਗ 'ਚ ਇੱਕ ਸਕੀਮ ਹੈਗੀ ਆ।
ਸਕੀਮ ਹੈਗੀ ਹੈ ਨਾ ਤੇ ਆਪਣੇ ਕੋਲ ਹੀ ਰੱਖ, ਠੀਕ ਹੈ ਨਾ? ਹਜੇ ਇਹ ਨਹੀਂ ਹੈ ਪਤਾ ਕਿ ਫੁੱਫੜ ਇਕੱਲਾ ਆਉਣ ਡਿਆ ਵਾ ਤੇ ਨਾਲ ਕਿਸੇ ਬੰਦੇ ਨੂੰ ਵੀ ਲੈ ਕੇ ਆਉਣ ਡਿਆ ਵਾ। ਜੇ ਇੱਥੇ ਹੋਰ ਕੋਈ ਆ ਗਿਆ ਨਾ ਤਾਂ ਲੱਗ ਪਤਾ ਜਾਣਾ ਵਾ ਇਹ ਰੌਲਾ ਪਿਆ ਇੱਥੇ।
ਬਸ ਤੁਸੀਂ ਤੇ ਡਰਦੇ ਹੀ ਰਹਿੰਦੇ ਆ। ਪਹਿਲਾਂ ਮੇਰੀ ਸਕੀਮ ਤੇ ਸੁਣ ਲਓ ਕੀ ਕਹਿਣ ਲੱਗੀ ਆ। ਮੈਂ ਇਹ ਕਹਿਣ ਲੱਗੀ ਸੀ, ਤਿਆਰ ਤੇ ਤੁਸੀਂ ਹੋਏ ਆ, ਏਦਾਂ ਕਰੋ, ਜੇ ਤੇ ਕੋਈ ਕੰਮ ਹੈਗਾ ਵਾ ਤੇ ਸ਼ਹਿਰ ਚਲ ਜਾਓ। ਉਦਾਂ ਵੀ ਤੇ ਤੁਸੀਂ ਸ਼ਹਿਰ ਫਿਰਦੇ ਹੀ ਰਹਿੰਦੇ ਆ, ਕਿਸੇ ਮੁੰਡੇ ਨੂੰ ਨਾਲ ਲੈ ਜਾਓ, ਘੁੰਮ ਫਿਰ ਕੇ ਤੇ ਆ ਜਿਓ। ਮੈਂ ਬਹਾਨਾ ਲਾ ਦੂੰਗੀ ਕਿ ਕਿਤੇ ਕੰਮ ਗਏ ਆ। ਤੁਸੀਂ ਇਹ ਗੱਲ ਦੀ ਨਾ ਫਿਕਰ ਕਰੋ, ਸਾਰੀ ਗੱਲ ਮੈਂ ਸੰਭਾਲ ਲੂੰਗੀ। ਹੁਣ ਮੈਂ ਨਾ ਇਦਾਂ ਕਰੂੰਗੀ ਨਾ, ਜੇ ਆ ਵੀ ਜਾਣਗੇ, ਮੈਂ ਕਹਿਣਾ ਵਾ ਇਹ ਗਏ ਆ ਸ਼ਹਿਰ, ਇਹ ਆਉਣਗੇ ਤੇ ਫੇਰ ਹੀ ਅਸੀਂ ਰੱਖਣਾ ਵਾ। ਤੁਸੀਂ ਕਿਹੜਾ ਫੋਨ ਕਰਕੇ ਆਏ ਸਾਨੂੰ?
ਚੱਲ ਸੰਦੀਪ, ਵੇਖ ਲਾ, ਗੱਲ ਤੇਰੀ ਠੀਕ ਵਾ, ਮੈਂ ਉਹਨਾਂ ਦੇ ਮੱਥੇ ਨਹੀਂ ਲੱਗਣਾ, ਠੀਕ ਹੈ ਨਾ? ਆਪੇ ਗੱਲ ਕਰਨੀ ਸਾਰੀ।
ਕੋਈ ਗੱਲ ਨਹੀਂ, ਕਰ ਲੂੰਗੀ ਮੈਂ ਗੱਲ, ਤੁਸੀਂ ਬਹੁਤੀ ਟੈਨਸ਼ਨ ਨਾ ਲਿਆ ਕਰੋ।
ਤੇ ਮੰਮੀ ਨੂੰ ਵੀ ਸਮਝਾ ਦੀ ਕਿਹੜੀਆਂ ਗੱਲਾਂ ਕਰਨੀਆਂ, ਕਿਹੜੀਆਂ ਨਹੀਂ।
ਠੀਕ ਆ।
ਤੇ ਮੈਂ ਚੱਲਿਆ ਹਾਂ ਸ਼ਹਿਰ, ਠੀਕ ਹੈ ਨਾ? ਤੇ ਸਾਂਭ ਲਈ ਪਿੱਛੇ ਹੁਣ।
ਕੋਈ ਗੱਲ ਨਹੀਂ, ਹੋ ਆਓ ਤੁਸੀਂ।
ਚੱਲ ਆਹ ਸਕੀਮ ਤੇ ਵੈਸੇ ਵਧੀਆ ਵਾ, ਆਪੇ ਚੱਲ ਜਾਣਗੇ ਸ਼ਹਿਰ। ਇਹਨੂੰ ਤਾਂ ਨਹੀਂ ਮੈਂ ਘਰ ਵਾੜਦੀ, ਕੋਈ ਗੱਲ ਨਹੀਂ, ਨਾਲ ਹੀ ਕੱਢੂੰਗੀ ਭੂਆ ਫੁੱਫੜ ਦੇ।
ਲੈ ਪੁੱਤ, ਤੇਰੇ ਫੁੱਫੜ ਨੂੰ ਫੋਨ ਕੀਤਾ ਸੀ, ਕਹਿਣ ਡਏ ਸੀ ਅੱਧ ਜੇ ਚ ਆ ਗਿਆ ਵਾਂ, ਬਸ ਨਾ 15 ਕੁ ਮਿੰਟਾਂ ਤੱਕ ਪਹੁੰਚਣ ਹੀ ਵਾਲਾ ਵਾਂ।
ਚਲੋ ਚੰਗਾ ਹੀ ਆ ਭੂਆ ਜੀ, ਆ ਜਾਣ ਦੇ, ਮੈਂ ਵੀ ਆਪਣੇ ਘਰ ਜਾਣ ਵਾਲੀ ਬਣਾ।
ਕੋਈ ਗੱਲ ਨਹੀਂ, ਘਰ ਚਲੀ ਜਾਣਾ ਵਾ। ਮੈਨੂੰ ਇੱਕ ਗੱਲ ਦੱਸ, ਦਿਲਬਾਗ ਨਾਲ ਹੋਈ ਤੇਰੀ ਗੱਲ?
ਭੂਆ ਜੀ, ਉਹਨਾਂ ਦਾ ਫੋਨ ਤੇ ਆਇਆ ਸੀ, ਗੱਲ ਤੇ ਮੇਰੇ ਨਾਲ ਹੋਈ ਆ। ਉਹ ਵੀਡੀਓ ਕਾਲ ਲਾਉਂਦੇ ਸੀ, ਪਰ ਮੈਂ ਨਾ ਚੁੱਕਿਆ ਨਹੀਂ। ਮੈਂ ਹਾਂ ਉਹਨਾਂ ਨੂੰ ਨਾ ਪਤਾ ਲੱਗ ਜਾਣਾ ਵਾ। ਮੈਂ ਉੱਦਾਂ ਹੀ ਫਿਰ ਉਹਨਾਂ ਨਾਲ ਗੱਲ ਕੀਤੀ ਸੀਗੀ ਅਤੇ ਉਹਨਾਂ ਨੂੰ ਮੈਂ ਨਾ ਕੁਝ ਨਹੀਂ ਦੱਸਿਆ ਹੈਗਾ। ਕੀ ਦੱਸਾਂ ਉਹਨਾਂ ਨੂੰ ਮੈਂ?
ਲੈ ਤੂੰ ਤਾਂ ਸ਼ਦੈਣ ਵਾ, ਦੱਸਿਆ ਕਿਉਂ ਨੀ ਗਾ? ਜੇ ਦੱਸਦੀ ਤਾਂ ਉਹਨੂੰ ਸਾਰੀ ਗੱਲ ਦਾ ਪਤਾ ਲੱਗਦਾ। ਵੇਖ ਪੁੱਤ, ਉਹ ਬੜੇ ਸ਼ਾਤਰ ਦਿਮਾਗ ਦੇ ਆ। ਜੇ ਉਹਨਾਂ ਨੇ ਨਾ ਝੂਠੀਆਂ ਸੱਚੀਆਂ ਗੰਢ ਕੇ ਦੱਸਤੀਆਂ ਵੀ ਦਲਜਿੰਦਰ ਨੇ ਸਾਡੇ ਨਾਲ ਆਹ ਕੰਮ ਕੀਤਾ ਵਾ, ਲੜ ਕੇ ਜਾਂ ਲਵਲੀ ਘਰ ਚਲ ਗਈ ਆ ਜਾਂ ਭੂਆ ਕੋਲ ਚਲ ਗਈ ਆ, ਇਹ ਨਾ ਹੋਵੇ ਦਿਲਬਾਗ ਤੇਰੇ ਬਰਖਲਾਫ ਹੋ ਜੇ। ਪੁੱਤ, ਤੂੰ ਆਪਣੇ ਮੂੰਹੋਂ ਸਾਰੀ ਗੱਲ ਉਹਨੂੰ ਦੱਸ ਦੇਂਗੀ ਨਾ, ਉਹਨੂੰ ਵੀ ਪਤਾ ਹੋਊ ਵੀ ਦਲਜਿੰਦਰ ਨੇ ਮੈਨੂੰ ਦੱਸੀ ਆ ਗੱਲ। ਨਾ ਦੱਸੀ ਨਾ, ਤੂੰ ਝੂਠੀ ਹੋ ਜਾਣਾ ਈ ਓ। ਤੈਨੂੰ ਆਪਣੀ ਸੱਸ ਦਾ ਤੇ ਪਤਾ ਵਾ, ਉਹਨੇ ਰੋ ਧੋ ਕੇ ਸੱਚੀ ਹੋ ਜਾਣਾ ਵਾ ਤੇ ਤੈਨੂੰ ਝੂਠੀ ਕਰ ਦੇਣਾ ਵਾ।
ਭੂਆ ਜੀ, ਇਹ ਤਾਂ ਮੈਂ ਸੋਚਿਆ ਹੀ ਨਹੀਂ। ਮੈਂ ਤਾਂ ਇਹੋ ਸੋਚਦੀ ਰਹੀ ਵੀ ਚੱਲ ਉਹਨਾਂ ਨੂੰ ਮੈਂ ਕੀ ਦੱਸਣਾ ਵਾ ਵੀ ਐਵੇਂ ਟੈਨਸ਼ਨ ਲੈਣਗੇ। ਪਰ ਨਾ ਆਹ ਗੱਲ ਕਰਕੇ ਨਾ ਤੁਸੀਂ ਮੈਨੂੰ ਫਿਕਰਾਂ ਜਿਹਾ 'ਚ ਪਾ ਤਾ ਵਾ। ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਫੋਨ ਕਰਕੇ ਨਾ ਦੱਸ ਦਿੰਦੀ ਹਾਂ ਅਤੇ ਤੁਹਾਡੀ ਵੀ ਗੱਲ ਕਰਵਾ ਦੂੰਗੀ।
ਚਲ ਕੋਈ ਗੱਲ ਨਹੀਂ, ਮੇਰੀ ਵੀ ਕਰਵਾ ਦੀ ਗੱਲ। ਇਹ ਆ ਵੀ ਦੱਸਿਆ ਹੋਊਗਾ ਨਾ ਤਾਂ ਅਗਲੇ ਨੂੰ ਪਤਾ ਹੁੰਦਾ ਵਾ, ਨਹੀਂ ਤੇ ਬੰਦਾ ਮਨੋਂ ਲੱਥ ਜਾਂਦਾ ਵਾ। ਅਗਲਾ ਕਹੂ ਮੇਰੇ ਕੋਲ ਇਹਨਾਂ ਗੱਲਾਂ ਦਾ ਲਕਾ ਰੱਖਦੀ ਆ। ਨਾਲੇ ਇਹਦੇ ਵਿੱਚ ਕਿਹੜੀ ਤੂੰ ਝੂਠੀ ਆ ਵੀ ਦੱਸਣ ਲੱਗਿਆ ਤੈਨੂੰ ਡਰ ਲੱਗਦਾ ਵਾ? ਤੂੰ ਤੇ ਆਪਣੀ ਜਗ੍ਹਾ ਠੀਕ ਹੀ ਆ ਨਾ।
ਨਹੀਂ ਭੂਆ ਜੀ, ਮੈਂ ਡਰਦੀ ਤਾਂ ਨਹੀਂ ਆ, ਪਰ ਮੈਨੂੰ ਇਹ ਸੀਗਾ ਮੈਂ ਉਹਨਾਂ ਦਾ ਹੀ ਫਿਕਰ ਕਰਦੀ ਸੀ ਵੀ ਐਵੇਂ ਉਹ ਨਾ ਟੈਨਸ਼ਨ ਲੈ ਕੇ ਨਾ, ਉੱਥੇ ਇਕੱਲੇ ਹੈਗੇ ਆ ਅਤੇ ਤੁਹਾਨੂੰ ਪਤਾ ਹੀ ਆ ਫਿਰ ਇਕੱਲਾ ਬੰਦਾ ਐਵੇਂ ਟੈਨਸ਼ਨ ਲੈ ਕੇ ਕੋਈ ਐਵੇਂ ਗੱਲਬਾਤ ਹੋ ਗਈ ਤਾਂ ਫੇਰ ਮੈਂ ਇਹਨਾਂ ਗੱਲਾਂ ਤੋਂ ਡਰਦੀ ਸੀ।
ਕੋਈ ਗੱਲ ਨਹੀਂ, ਤੂੰ ਦੱਸ। ਉਹਨਾਂ ਮਾਂ ਪੁੱਤਾਂ ਨੇ ਨਾ ਹੁਣ ਇਹ ਸਕੀਮ ਖੇਡਣੀ ਆ, ਉਹਨੂੰ ਤੇਰੇ ਬਰਖਲਾਫ ਕਰਨਾ ਈ ਆ।
ਭੂਆ ਜੀ, ਚਲੋ ਕੋਈ ਨਹੀਂ, ਉਹ ਤਾਂ ਮੈਂ ਦੱਸ ਦਿੰਦੀ ਹਾਂ, ਪਰ ਮੈਨੂੰ ਨਾ ਇਹ ਫਿਕਰ ਪਿਆ ਵਾ ਵੀ ਹੁਣ ਪੈਲੀ 'ਚੋਂ ਸਾਨੂੰ ਹਿੱਸਾ ਮਿਲ ਵੀ ਜਾਊਗਾ, ਉਹ ਦੇਣਗੇ ਸਾਨੂੰ ਪੈਲੀ 'ਚੋਂ ਹਿੱਸਾ? ਹੁਣ ਫੁੱਫੜ ਜੀ ਦੀ ਗੱਲ ਪਤਾ ਨਹੀਂ ਉਹ ਮੰਨਦੇ ਆ ਕਿ ਨਹੀਂ ਮੰਨਦੇ। ਚਲੋ ਨਾ ਦੇਣ, ਨਹੀਂ ਦੇਣਾ ਤੇ ਪਰ ਇਹ ਆ ਵੀ ਘਰ 'ਚੋਂ ਤਾਂ ਨਾ ਕੱਢਣ, ਘਰ 'ਚ ਤਾਂ ਰੱਖਣ।
ਤੂੰ ਹਿੱਸੇ ਦੀ ਫਿਕਰ ਨਾ ਕਰ, ਹਿੱਸਾ ਤੇ ਤੈਨੂੰ ਮੈਂ ਨਾ ਦਵਾ ਕੇ ਹੀ ਰਹੂੰਗੀ। ਤੇ ਰਹੀ ਗੱਲ ਪੈਲੀ ਦੀ, ਮੈਂ ਕੇਸ ਕਰੂੰਗੀ ਤੇ ਆਪਣਾ ਹਿੱਸਾ ਵੀ ਮੰਗੂੰਗੀ ਵੀ ਮੈਨੂੰ ਵੀ ਆਪਣਾ ਹਿੱਸਾ ਚਾਹੀਦਾ ਵਾ। ਫਿਰ ਕਿੱਥੇ ਚਲ ਜਾਣਗੇ? ਚੱਲ ਕੋਈ ਗੱਲ ਨਹੀਂ, ਜੇ ਇਹਨਾਂ ਨੇ ਕੋਰਟਾਂ ਕਚਹਿਰੀਆਂ 'ਚ ਮਿਲਣਾ ਵਾ ਨਾ ਤੇ ਭੱਜਦਿਆਂ ਨੂੰ ਆਣ ਇੱਕੋ ਜਿਹੇ ਆ। ਜਿੱਦਾਂ ਕਰਨਗੇ ਉੱਦਾਂ ਹੀ ਵੇਖ ਲਾਂਗੇ। ਆਪਣਾ ਹਿੱਸਾ ਲੈ ਕੇ ਮੈਂ ਦਊਂਗੀ ਤੈਨੂੰ। ਨਾਲੇ ਘੜੀ ਘੜੀ ਤਾਂ ਕਹਿੰਦੇ ਆ ਦਲਜਿੰਦਰ ਦੇ ਨਾਲ ਨਾ ਗੱਠ ਜੋੜ ਬੜਾ ਤੇਰਾ, ਤੇ ਫਿਰ ਪਤਾ ਲੱਗ ਜੂਗਾ ਇਹਨਾਂ ਨੂੰ ਵੀ ਵਾਕਈ ਹੈਗਾ ਵਾ। ਤੇ ਨਾਲੇ ਪਛਤਾਉਣਗੇ, ਹੱਥਾਂ ਨੂੰ ਦੰਦੀਆਂ ਵੱਢਣਗੇ, ਜਿਹੜੇ ਦੋਵੇਂ ਜੀ ਬੜੇ ਤੇਜ਼ ਬਣੇ ਆ ਨਾ ਵੀ ਅਸੀਂ ਪੈਲੀ ਨਾ ਕਰਵਾ ਲਈ ਆ। ਇੰਨਾ ਨਹੀਂ ਪਤਾ ਫਿਰ ਕਿੰਨੇ ਪੈਸੇ ਲੱਗਣੇ ਆ, ਵਕੀਲਾਂ ਨੇ ਮੰਗਣੇ ਆ, ਤੇ ਹੱਥੋਂ ਵੀ ਨਾ ਜਾਂਦਾ ਰਹਿਣਾ ਸਾਰਾ ਕੁਝ।
ਨਹੀਂ ਨਹੀਂ ਭੂਆ ਜੀ, ਮੈਂ ਨਹੀਂ ਚਾਹੁੰਦੀ ਵੀ ਤੁਸੀਂ ਆਪਣਾ ਹਿੱਸਾ ਲੈ ਕੇ ਨਾ ਮੈਨੂੰ ਦਿਓ। ਮੈਂ ਤਾਂ ਬਸ ਇਹੋ ਚਾਹੁੰਦੀ ਹਾਂ ਵੀ ਬਸ ਸਾਡਾ ਹਿੱਸਾ ਸਾਨੂੰ ਮਿਲ ਜੇ। ਮੈਂ ਤੁਹਾਡਾ ਹਿੱਸਾ ਲੈ ਕੇ ਕੀ ਕਰਨਾ ਵਾ?
ਦਲਜਿੰਦਰ, ਤੂੰ ਤੇ ਭੋਲੀ ਆ। ਤੂੰ ਮੈਨੂੰ ਇੱਕ ਗੱਲ ਦੱਸ, ਤੇਰੀ ਸੱਸ ਕਿੱਦਣ ਮੈਨੂੰ ਲੋਹੜੀ ਦੀਵਾਲੀ ਦੇਣ ਗਈ ਸੀ ਵੀ ਮੇਰੀ ਨਨਾਣ ਵਾ ਤੇ ਚੱਲ ਦਿਨ ਤਿਉਹਾਰ ਤੇ ਮੈਂ ਜਾਵਾਂ? ਇਹਨੂੰ ਤਾਂ ਕਿਤੇ ਭੋਰਾ ਅਕਲ ਨਹੀਂ ਗੀ ਹੈਗੀ, ਤੇ ਹਿੱਸਾ ਕਾਹਦੇ ਲਈ ਮੈਂ ਛੱਡਾਂ? ਚੱਲ ਜੇ ਇਹਦੇ ਵੱਲੋਂ ਲੈ ਕੇ ਤੈਨੂੰ ਦਿੱਤਾ ਹੋਊਗਾ, ਤੇਰਾ ਤਾਂ ਕੁਛ ਬਣ ਜਾਊਗਾ। ਇਹਨੇ ਤਾਂ ਸਭ ਕੁਝ ਖਾ ਹੀ ਛੱਡਿਆ।
ਉਹ ਨਹੀਂ ਨਹੀਂ ਭੂਆ ਜੀ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਆਪਣਾ ਹਿੱਸਾ ਲਓ ਨਾ, ਤੁਸੀਂ ਲਓ ਆਪਣਾ ਹਿੱਸਾ, ਪਰ ਇਹ ਆ ਵੀ ਤੁਸੀਂ ਨਾ ਮੇਰੀ ਵੱਲੋਂ ਉਹਨੂੰ ਵੇਚ ਜਿਓ, ਜੋ ਮਰਜ਼ੀ ਕਰ ਜਿਓ, ਮੈਂ ਇੱਦਾਂ ਹਿੱਸਾ ਨਹੀਂ ਲੈਣਾ ਹੈਗਾ।
ਵੇਖ ਦਲਜਿੰਦਰ, ਮਹਾਰਾਜ ਦਾ ਦਿੱਤਾ ਨਾ ਮੇਰੇ ਕੋਲ ਸਭ ਕੁਝ ਹੈਗਾ ਵਾ, ਬਾਹਰਲੇ ਬੂਹੇ ਤੱਕ ਮਹਾਰਾਜ ਨੇ ਰਿਜ਼ਕ ਦਿੱਤਾ ਵਾ। ਮੈਂ ਇਹਨਾਂ ਦੀ ਪੈਲੀ ਲੈ ਕੇ ਤੇ ਮੂੰਹ ਕਾਲਾ ਥੋੜਾ ਕਰਾਂ। ਇਹਨਾਂ ਦੀਆਂ ਤੇ ਨਾ ਨੱਕ ਥਾਣੀ ਲਕੀਰਾਂ ਇੱਕ ਵਾਰ ਨਿਕਲਣਗੀਆਂ ਨਾ, ਇਹਨਾਂ ਨੂੰ ਲੱਗ ਪਤਾ ਜਾਊਗਾ।
ਭੂਆ ਜੀ, ਆ ਜਾਓ, ਫੁੱਫੜ ਜੀ ਆ ਗਏ ਆ।
ਹਾਂ ਪੁੱਤ, ਚੱਲ ਆ ਜਾ ਪੁੱਤ, ਉੱਥੇ ਬੈਠਨੇ ਆ।
ਲਵਲੀ, ਆ ਦਲਜੀਤ ਦਾ ਹਾਲ ਵੇਖ ਲਾ, ਪੈਲੀ ਪੁਲੀ ਸਾਰੀ ਨਾ ਕਰਾ ਲਈ ਉਹ ਤੇ ਆ ਵਿਚਾਰੀ ਨੂੰ ਘਰੋਂ ਕੱਢਤਾ ਵਾ।
ਉਹ ਅਸੀਂ ਤਾਂ ਅੱਗੇ ਗੱਲਾਂ ਕਰਨ ਦੇ ਵੀ 2 ਦਿਨ ਹੋ ਗਏ ਆ ਵਿਚਾਰੀ ਨੂੰ ਇੱਥੇ ਆਈ ਨੂੰ, ਤੇ ਨਾ ਉਹਨਾਂ ਦਾ ਕੋਈ ਫੋਨ ਹੀ ਆਇਆ ਵਾ ਤੇ ਨਾ ਆਪ ਹੀ ਆਏ ਆ। ਕਿੰਨੀ ਕੁ ਦੂਰ ਆ ਭਲਾ ਇੱਥੇ?
ਪੁੱਤ, ਉਹਨਾਂ ਨੂੰ ਕੀ ਲੋੜ ਆ ਫੋਨ ਕਰਨ ਦੀ? ਉਹ ਤਾਂ ਕਹਿੰਦੇ ਹੋਣੇ ਆ ਬਲਾ ਕੋਲੋਂ ਲੱਥੀ ਆ, ਗਈ ਆ ਤਾਂ ਗਈ ਰਵੇ, ਪਰ ਮੈਂ ਏਦਾਂ ਹੋਣ ਨਹੀਂ ਦੇਣਾ।
ਦਲਜੀਤ ਵੀ ਬੜਾ ਸਕੀਮ ਖੇਡ ਗਿਆ ਵਾ ਵੀ ਦੱਸ ਸਾਰੀ ਪੈਲੀ ਲਵਾ ਗਿਆ ਆਪਣੇ ਨਾਂ।
ਹੋਈ ਮੇਰੀ ਗੱਲ।
ਮੈਂ ਵੀ ਇਹਦੀਆਂ ਗੱਲਾਂ 'ਚ ਆ ਗਈ ਹਨ ਖੱਤੇ ਦੀਆਂ 'ਚ। ਮੈਂ ਕਿਹਾ ਵੀ ਇਹ ਭੋਲਾ ਵਾ ਆਹ, ਤੇ ਮੈਨੂੰ ਬਾਅਦ 'ਚ ਪਤਾ ਲੱਗਾ ਆ ਜਿਹੜੀ ਆਈ ਆ ਨਾ ਹੁਣ ਵਿਆਹ ਕੇ, ਉਹਨੇ ਸਕੀਮਾਂ ਦਿੱਤੀਆਂ ਵਾ ਵੀ ਏਦਾਂ ਨਹੀਂ ਤੇ ਏਦਾਂ ਕਰ।
ਉਹ ਲੱਗਦੀ ਤੇ ਹੈਨੀ ਆ ਭੂਆ ਜੀ ਇਦਾਂ ਦੀ ਹੋਊਗੀ।
ਵੇ ਤੇਰੀਆਂ ਅੱਖਾਂ ਸਾਹਮਣੇ ਸਾਰੇ ਕੰਮ ਹੋਏ ਆ। ਪਹਿਲਾਂ ਏਦਾਂ ਕਰਦਾ ਹੁੰਦਾ ਸੀ? ਪਹਿਲਾਂ ਤਾਂ ਦਲਜਿੰਦਰ ਦੀ ਸਲਾਹ ਲੈਣੀ
ਬਥੇਰੀ ਜ਼ਬਾਨ ਆ ਉਹਦੀ ਯਾਰ, ਉਦੋਂ ਵੇਖਿਆ ਕਿਦਾਂ ਬੋਲਦੀ ਸੀ।
ਨਹੀਂ ਚਾਚੀ ਉਦੋਂ ਤੇ ਆਪਣੇ ਮੂੰਹ ਕਹਿੰਦੀ ਹੁੰਦੀ ਵੀ ਮੈਂ ਮਰ ਜਾਣਾ ਜੇ ਉੱਥੇ ਵਿਆਹ ਕਰਾਇਆ, ਤੇ ਹੁਣ ਉਹ ਚੰਗੀ ਲੱਗਣ ਡਿਆ ਪਈ ਆ।
ਲਓ,
ਵੀ ਉਹਨੇ ਪਤਾ ਨਹੀਂ ਸਿਰ 'ਚ ਕੀ ਧੂੜਤਾ ਵਾ।
ਜੇ ਇੰਨੀ ਗੱਲ ਕਹੀਦੀ ਹੈ ਨਾ ਤੇ ਫੇਰ ਗਾੜੀਓ ਕਹਿੰਦਾ ਵਾ ਮੈਨੂੰ ਵਿਆਹ ਦੇ ਮਿਹਣੇ ਮਾਰਦੇ ਆ।
ਦਲਜਿੰਦਰ ਪੁੱਤ, ਤੂੰ ਫਿਕਰ ਨਾ ਕਰ, ਮੈਂ ਇਸੇ ਕਰਕੇ ਆਇਆ ਵਾਂ। ਨਾਲੇ ਤੇ ਤੇਰਾ ਹਿੱਸਾ ਦਵਾ ਕੇ ਜਾਊਂਗਾ ਤੇ ਬਾਕੀ ਜਿਹੜੇ ਗੱਲਾਂ ਕਰਦੇ ਆ ਨਾ ਵੀ ਅਸੀਂ ਘਰ ਨਹੀਂ ਵਾੜਨਾ, ਵੇਖੀ ਵਾੜਦੇ ਕਿ ਨਹੀਂ ਵਾੜਦੇ। ਇਹਨਾਂ ਦੀ ਕੀ ਜ਼ਰੂਰਤ ਆ ਭਲਾ ਗਾੜੀ ਗੱਲ ਕਰ ਜਾਣਾ? ਹੱਦ ਹੋਈ ਯਾਰ ਇਹ ਨਾਲ ਹੀ। ਇੱਕ ਬੰਦਾ ਭਲਾ ਮਾਨਸਾ ਤੇ ਉਹਦਾ ਨਜਾਇਜ਼ ਫਾਇਦਾ ਲੈਣ ਡੇ ਆ। ਘਬਰਾ ਨਾ ਪੁੱਤ, ਅਸੀਂ ਤੇਰੇ ਨਾਲ ਵਾਂ।
ਉਹ ਤੇ ਗੱਲ ਠੀਕ ਆ ਫੁੱਫੜ ਜੀ, ਪਰ ਮੈਨੂੰ ਫਿਕਰ ਇਸੇ ਗੱਲ ਦਾ ਲੱਗਾ ਵਾ ਵੀ ਸਾਡਾ ਹਿੱਸਾ ਸਾਨੂੰ ਮਿਲ ਵੀ ਜਾਊਗਾ। ਹੁਣ ਤੇ ਭੂਆ ਜੀ ਉਹਨਾਂ ਨੇ ਸਾਰਾ ਕੁਛ ਨਾਂ ਲਵਾ ਲਿਆ ਵਾ, ਹੁਣ ਸਾਨੂੰ ਕਿੱਥੋਂ ਮਿਲਣਾ ਕੁਝ? ਚੱਲ ਮੈਂ ਤੇ ਇਹੋ ਹੀ ਆਨੀ ਆ ਵੀ ਮੈਨੂੰ ਨਾ ਇੱਕ ਵਾਰੀ ਤੁਸੀਂ ਨਾ ਘਰ ਵਾੜ ਆਓ।
ਮੇਰੀ ਸੁਣ ਗੱਲ ਪੁੱਤ, ਘਰ ਜਾ ਕੇ ਤੂੰ ਕੰਮ ਵਾਲੀ ਬਣ ਕੇ ਰੋਟੀ ਖਾਣੀ ਆ? ਕਿੱਦਾਂ ਦੀਆਂ ਗੱਲਾਂ ਡਈਆਂ ਕਰਨ? ਹਿੱਸਾ ਤੇਰਾ ਦਵਾਵਾਂਗੇ, ਭਾਵੇਂ ਜਿੱਦਾਂ ਮਰਜ਼ੀ ਦਵਾਈਏ। ਮੈਨੂੰ ਪਤਾ ਵਾ ਚੁੱਪ ਕਰਕੇ ਤੇ ਇਹਨਾਂ ਹਿੱਸਾ ਦੇਣਾ ਨਹੀਂਗਾ। ਇਹ ਨਾ ਕੋਰਟ ਕਚਹਿਰੀਆਂ ਦੇ ਚੱਕਰ ਲਾਉਣੇ ਹੀ ਪੈਣੇ ਆ। ਆ ਜਿਹੜਾ ਦਲਜੀਤ ਆਕੜਿਆ ਫਿਰਦਾ ਨਾ, ਵੇਖੀ ਸਹੀ ਇਹਦੀ ਖੁੰਬ ਕਿੱਦਾਂ ਮੈਂ ਠੱਪਦੀ ਆ। ਤੂੰ ਕਿਹ ਗੱਲ ਦਾ ਫਿਕਰ ਨਹੀਂਗਾ ਕਰਨਾ ਸਾਡੇ ਹੁੰਦਿਆਂ, ਅਸੀਂ ਤੇਰੇ ਨਾਲ ਵਾਂ।
ਚੱਲ ਭੂਆ ਜੀ, ਤੁਸੀਂ ਨਹੀਂ ਤੇ ਇਦਾਂ ਕਰਿਓ ਵੀ ਤੁਸੀਂ ਨਾ ਮੈਨੂੰ ਅੱਡ ਕਰਾ ਜਿਓ। ਜਿਹੜਾ ਕਮਰਾ ਉਹਨਾਂ ਨੇ ਮੈਨੂੰ ਦੇਣਾ ਵਾ ਨਾ, ਦੇ ਦੇਣ, ਮੈਂ ਉੱਥੇ ਰਹਿ ਕੇ ਆਪਣਾ ਟਾਈਮ ਪਾਸ ਕਰ ਲੂੰਗੀ। ਜਿੰਨਾ ਚਿਰ ਚਲੋ ਇਹ ਨਹੀਂ ਨਾ ਆਉਂਦੇ, ਓਨਾ ਚਿਰ ਮੈਂ ਆਪਣਾ ਗੁਜ਼ਾਰਾ ਇਦਾਂ ਹੀ ਕਰੀ ਜਾਊਂਗੀ। ਜਦੋਂ ਆ ਜਾਣਗੇ ਨਾ, ਫਿਰ ਆ ਕੇ ਜੋ ਮਰਜ਼ੀ ਕਰਦੇ ਰਹਿਣ, ਉਹਨਾਂ ਕੋਲ ਹਿੱਸਾ ਲੈਣ ਚਾਹੇ ਨਾ ਲੈਣ, ਫੇਰ ਨਹੀਂ ਮੈਨੂੰ ਕੋਈ ਫਿਕਰ ਹੈਗਾ।
ਉਹਨੂੰ ਵੀ ਮੈਂ ਫੋਨ ਕਰਨਾ ਵਾ, ਭਾਵੇਂ ਮਹੀਨੇ ਦੀ ਛੁੱਟੀ ਲੈ ਕੇ ਆ, ਆਣ ਕੇ ਨਾ ਤਾਂ ਆਪਣੇ ਘਰ ਦਾ ਹੱਲ ਕਰਕੇ ਜਾ। ਪੁੱਤ ਮੇਰੀ ਸੁਣ ਗੱਲ, ਇੱਕ ਬੰਨੇ ਉਹ ਤਿੰਨ ਜਾਣੇ ਆ, ਇੱਕ ਪਾਸੇ ਤੂੰ ਕੱਲੀ, ਕਿੱਦਾਂ ਟਾਈਮ ਪਾਸ ਕਰਨਾ ਵਾ? ਭੁੰਡਾ ਦੀ ਖੱਖਰ ਵਾ, ਤੇਰੇ ਦਿਵਾਲੇ ਹੋਇਆ ਹੀ ਰਿਹਾ ਕਰਨਗੇ ਰੋਜ਼ ਹੀ, ਤੂੰ ਕੀ ਕਰੇਂਗੀ ਫਿਰ ਮੈਨੂੰ ਇਹ ਦੱਸ।
ਗੱਲ ਵਾਕਿਆ ਰਮਨ ਤੇਰੀ ਸਹੀ ਆ ਵੀ ਉਹ ਤਿੰਨ ਜਣੇ ਇੱਕ ਪਾਸੇ ਆ ਤੇ ਇਹ ਇਕੱਲੀ ਆ। ਰੱਬ ਨਾ ਕਰੇ ਤੇ ਇਹਨੂੰ ਕੁਝ ਕਰ ਦੇਣ ਤੇ ਕੌਣ ਜ਼ਿੰਮੇਵਾਰ ਆ? ਬੰਦਾ ਉਹਦਾ ਇੱਥੇ ਆ ਨਹੀਂ।
ਤਾਂ ਤਾਂ ਹੀ ਤਾਂ ਮੈਂ ਕਹਿਣ ਡਈ ਆ ਵੀ ਉਹਨੂੰ ਸੱਦੀਏ, ਮੇਰੇ ਆਖੇ ਪਤਾ ਨਹੀਂ ਉਹਨੇ ਲੱਗਣਾ ਕਿ ਨਹੀਂ ਲੱਗਣਾ। ਤੁਸੀਂ ਫੋਨ ਕਰਿਓ ਵੀ ਮੇਰਾ ਪੁੱਤ ਆਣ ਕੇ ਨਾ ਇੱਕ ਵਾਰ ਪਿੰਡ ਫੇਰਾ ਮਾਰ ਜਾ, ਆਹ ਸਾਰੇ ਕੰਮਾਂ ਦੇ ਹੱਲ ਨਿਕਲ ਜੂ। ਆਹ ਜਿਹੜੀ ਮਾਂ ਵੀ ਭੂਹੇ ਚੜੀ ਆ ਨਾ, ਇਹਨੂੰ ਵੀ ਚੰਗੀ ਉਹ ਠੰਡ ਪਾਊਗਾ। ਉਹਦੇ ਅੱਗੇ ਤੇ ਬੋਲਦੇ ਨਹੀਂ ਹੁੰਦੇ ਫਿਰ ਜਦੋਂ ਉਹ ਨਾ ਛਿੜ ਜਾਂਦਾ ਹੁੰਦਾ।
ਚੱਲ ਮੈਂ ਕਰਦਾ ਉਹਨੂੰ ਫੋਨ ਵੀ ਆਣ ਕੇ ਆਪਣਾ ਘਰ ਬਾਹਰ ਤੇ ਵੇਖ ਵੀ ਕੀ ਬਣ ਡਿਆ ਵਾ ਇੱਥੇ।
ਹੋਰ ਕੀ ਆ, ਉਹ ਬਾਹਰ ਵਿਚਾਰਾ ਦਿਨ ਰਾਤ ਇੱਕ ਕਰਕੇ ਮਿਹਨਤ ਕਰਨ ਡਿਆ ਵਾ, ਇੱਥੇ ਸਭ ਕੁਝ ਉਹਨੇ ਨਾਂ ਲਵਾ ਲਿਆ ਵਾ, ਉਹਦਾ ਇੱਥੇ ਮਿਹਨਤ ਕਰਨ ਦਾ ਕੀ ਫਾਇਦਾ ਵਾ?
ਇਹ ਵਿਚਾਰੀ ਇੱਥੇ ਧੱਕੇ ਖਾਣ ਡਈ ਆ, ਕਦੀ ਕਿਤੇ ਤੇ ਕਦੀ ਕਿਤੇ।
ਹਾਂ, ਮੈਨੂੰ ਤੇ ਨਾ ਇਹਦੀ ਸੱਸ ਦੀ ਸਮਝ ਨਹੀਂ ਆਉਂਦੀ। ਵੇਖ ਲਾ ਕਿੱਡਾ ਫੇਰਵਾਂ ਚੁੱਲ੍ਹਾ, ਕਦੀ ਉਧਰ ਤੇ ਕਦੀ ਉਧਰ। ਪਹਿਲਾਂ ਦਲਜਿੰਦਰ ਚੰਗੀ ਸੀ, ਹੁਣ ਉਹ ਵਿਆਹਿਆ ਗਿਆ, ਹੁਣ ਉਹਨੇ ਸਿਰ 'ਚ ਕੁਛ ਧੂੜਤਾ, ਹੁਣ ਉਹਦੇ ਹੀ ਨਾਂ ਜਪਦੀ ਫਿਰਦੀ ਆ ਵੀ ਜੋ ਉਹ ਆ ਕੋਈ ਹੈ ਹੀ ਨਹੀਂ ਦੂਜੀ।
ਉਹ ਕਸੂਰ ਸਾਰਾ ਉਹਦਾ ਵਾ।
ਕੋਈ ਗੱਲ ਨਹੀਂ, ਉਹਨੂੰ ਵੀ ਲੱਗ ਪਤਾ ਜਾਊ। ਜਿਹੜੀ ਸਕੀਮ ਤੇ ਉਹ ਬੈਠੀ ਆ ਨਾ, ਉਹ ਵੀ ਸਾਰਾ ਮੈਨੂੰ ਪਤਾ ਵਾ। ਉਹਦਾ ਇਰਾਦਾ ਇਹ ਆ ਸਭ ਕੁਝ ਮੇਰੇ ਨਾਂ ਹੋਊ, ਉੱਥੇ ਮਾਂ ਇਕੱਲੀ ਰਹਿਣ ਡਈ ਆ, ਮਾਂ ਨੂੰ ਲਿਆ ਕੇ ਇੱਥੇ ਭਾਲ ਲੂੰਗੀ, ਪਰ ਉਹ ਕੰਮ ਨੀ ਗਾ ਹੋਣਾ। ਮਾਂ ਨੂੰ ਇਹਨੇ ਦਾਜ ਚ ਲਿਆਉਣਾ ਵਾ।
ਅਜੇ ਤੇ ਲਵਲੀ ਤੁਹਾਡਾ ਬੜਾ ਧੰਨਵਾਦ ਆ ਭਰਾ, ਵਿਚਾਰੀ ਨੂੰ ਰੋਟੀ ਪਾਣੀ ਦੇਈ ਜਾਂਦੇ ਜੇ ਤੇ ਚੱਲ ਆਪਣਾ ਇੱਥੇ ਰਹੀ ਜਾਂਦੀ ਹੈ ਤੁਹਾਡੇ ਕੋਲ, ਤੇ ਜੇ ਤੁਸੀਂ ਵੀ ਨਾ ਹੋਵੋ ਤੇ ਇਹਨੂੰ ਕੌਣ ਸਾਂਭੂਗਾ? ਇਸੇ ਕਰਕੇ ਤਾਂ ਉਹਦਾ ਘਰ ਵਾਲਾ ਨੇ ਬਾਹਰ ਕੱਢਿਆ ਵਾ। ਨਾਲੇ ਇਹਨੂੰ ਗੱਲਾਂ ਕਰੀ ਜਾਂਦੇ ਆ, ਨਾਲੇ ਪੈਸਾ ਧੇਲਾ ਜੋ ਨਾ ਦਿੰਦੇ ਕੋਈ ਗੱਲ ਨਹੀਂ ਬਾਤ ਨਹੀਂ, ਪੈਲੀ ਵੀ ਸਾਰੀ ਸਾਂਭ ਗਏ ਆ। ਹੱਦ ਹੋਈ ਯਾਰ ਇਹਨਾਂ ਦੀ।
ਉਹ ਧੰਨਵਾਦ ਫੁੱਫੜ ਜੀ ਕਾਹਦਾ ਵਾ, ਹੁਣ ਆਪਣੇ ਜੀ ਕੰਮ ਆਉਂਦੇ ਹੁੰਦੇ ਆ। ਜੇ ਉਹਨਾਂ ਇਦਾਂ ਕਰਤੀ ਆ ਤੇ ਜੇ ਅਸੀਂ ਵੀ ਇਹਨੂੰ ਰੱਖਦੇ ਤੇ ਕਿੱਥੇ ਜਾਣਾ ਇਹਨੇ ਵਿਚਾਰੀ ਨੇ। ਨਾਲੇ ਜਦੋਂ ਰੁਪਿੰਦਰ ਗਈ ਸੀ ਨਾ, ਉਦੋਂ ਇਹੋ ਰੋਟੀਆਂ ਪਕਾ ਕੇ ਦਿੰਦੀ ਰਹੀ ਆ ਵਿਚਾਰੀ ਆਣ ਆਣ ਕੇ, ਤੇ ਚਾਚੀ ਇਹਨੂੰ ਗੁੱਸੇ ਹੁੰਦੀ ਰਹੀ ਆ ਕਿ ਤੂੰ ਕਿਉਂ ਇੱਧਰ ਜਾਨੀ ਆਂ? ਤੇ ਚੱਲ ਪੀਓ ਚਾਹ ਪਾਣੀ ਤੇ ਉਧਰੋਂ ਹੋ ਕੇ ਆਈਏ, ਭਲਾ ਕੀ ਜਾਂਦੇ ਆ।
ਰੁਪਿੰਦਰ ਲਿਆ ਪੁੱਤ ਚਾਹ ਦਾ ਘੁੱਟ ਫਿਰ।
ਮੰਮੀ, ਮੈਂ ਤੁਹਾਡੇ ਵੱਲ ਤਾਂ ਆਈ ਸੀ, ਤੁਹਾਨੂੰ ਪਤਾ ਤੇ ਹੈਗਾ ਵਾ ਭੂਆ ਫੁੱਫੜ ਨੇ ਛੱਡਣ ਆਉਣਾ ਹੁਣ ਨੂੰ।
ਹੂੰ। ਦਲਜਿੰਦਰ ਨੂੰ?
ਹਾਂਜੀ।
ਤੇ ਮੈਂ ਇਦਾਂ ਕੀਤਾ ਵਾ, ਇਹਨਾਂ ਨੂੰ ਭੇਜਤਾ ਵਾ ਸ਼ਹਿਰ।
ਅੱਛਾ।
ਮੈਂ ਇਹਨਾਂ ਨੂੰ ਕਿਹਾ ਸੀ ਜੇ ਨਹੀਂ ਨਾ ਕੋਈ ਕੰਮ ਹੈਗਾ, ਉਦਾਂ ਚੱਲ ਜਾਓ ਤੁਸੀਂ ਸ਼ਹਿਰ, ਤੇ ਮੈਂ ਬਹਾਨਾ ਲਾ ਦੂੰਗੀ ਕਿ ਕਿਸੇ ਕੰਮ ਗਏ ਆ। ਤੁਹਾਨੂੰ ਮੈਂ ਇਹੋ ਸਮਝਾਉਣਾ ਹੀ ਆ, ਤੁਸੀਂ ਵੀ ਇਸੇ ਜ਼ਬਾਨ ਤੇ ਰਿਹੋ। ਇਹੀ ਕਹਿਣਾ ਵਾ ਕਿ ਉਹਨੂੰ ਕੰਮ ਪੈ ਗਿਆ ਸੀ ਤੇ ਸ਼ਹਿਰ ਚਲ ਗਿਆ ਵਾ।
ਉਹ ਤਾਂ ਪੁੱਤ ਚੰਗਾ ਕੀਤਾ ਚੱਲ ਗਿਆ ਵਾ ਤੇ। ਇਹਨਾਂ ਦੇ ਮੱਥੇ ਨਾ ਹੀ ਲੱਗੇ ਤੇ ਚੰਗਾ ਵਾ। ਕੋਈ ਗੱਲ ਨਹੀਂ, ਆ ਲੈਂਦੇ ਜਰਾ ਕਿ ਇੱਕ ਵਾਰੀ ਘਰ ਇਹਨਾਂ ਨੂੰ। ਇਹਨਾਂ ਨੂੰ ਚੰਗੀ ਤਰ੍ਹਾਂ ਮੱਤ ਦਊਂਗੀ ਇਹਨਾਂ ਨੂੰ।
ਇਸੇ ਕਰਕੇ ਤੇ ਮੈਂ ਭੇਜਿਆ ਵਾ। ਮੈਨੂੰ ਪਤਾ ਵਾ ਇਹਨਾਂ ਨੇ ਵੱਧ ਘੱਟ ਬੋਲਤਾ ਨਾ ਤੇ ਉਹਨਾਂ ਨੇ ਚਿੜਨਾ ਵਾ। ਭੂਆ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਆ।
ਭੂਆ ਦੇ ਬੋਲਣੋਂ ਅੱਗੇ ਨੀ ਗਾ ਹਟਦੀ। ਤੇ ਕੋਈ ਗੱਲ ਨਹੀਂ, ਆ ਲੈਂਦੇ ਇਹਨਾਂ ਨੂੰ। ਛੱਡਣ ਤੇ ਆਉਣਾ ਹੀ ਆ ਨਾ।
ਨਾਲੇ ਨਾ ਬਹਾਨਾ ਲਾਵਾਂਗੇ ਹੁਣ। ਹੁਣ ਤੇ ਸਗੋਂ ਬਹਾਨਾ ਬਣਿਆ ਵਾ ਕਿ ਜਿੰਨਾ ਚਿਰ ਉਹ ਨਹੀਂ ਨਾ ਆਉਂਦੇ ਸ਼ਹਿਰੋਂ, ਅਸੀਂ ਨੀ ਗਾ ਵਾੜਨਾ ਦਲਜਿੰਦਰ ਨੂੰ। ਆਉਣਗੇ ਤੇ ਫਿਰ ਬੇਸ਼ੱਕ ਆ ਜੇ।
ਇਹ ਵੀ ਗੱਲ ਠੀਕ ਆ ਤੇਰੀ। ਸੰਦੀਪ, ਤੂੰ ਨਾ ਬਹੁਤੀ ਮੂੰਹ ਗਾੜੀ ਨਾ ਆਵੀਂ। ਇੱਕ ਬੰਨੇ ਹੋ ਕੇ ਤੇ ਬਹਿ ਜੀ। ਮੈਂ ਆਪੇ ਨਜਿੱਠ ਲੂੰਗੀ ਇਹਨਾਂ ਦੇ ਨਾਲ। ਜੋ ਵੀ ਹੋਊਗਾ ਨਾ, ਮੈਂ ਆਪੇ ਇਹਨਾਂ ਦਾ ਘਰ ਬਾਰ ਪੂਰਾ ਕਰ ਲੈਣਾ ਵਾ।
ਉਹ ਤੇ ਮੰਮੀ ਮੈਨੂੰ ਪਤਾ ਵਾ, ਤੁਸੀਂ ਗੱਲ ਕਰਨੀ ਆ। ਮੰਮੀ ਚੁੱਪ ਕਰੋ, ਆਉਂਦੇ ਸਾਰੇ ਜਾਣੇ ਤੇ ਗੱਲ ਕਰ ਲਿਓ ਹੁਣ, ਠੀਕ ਆ ਨਾ?
ਕੋਈ ਗੱਲ ਨਹੀਂ, ਕਰ ਲਾਂਗੀ ਮੈਂ।